ਉਹਨਾਂ ਦਾ ਬਹੁਤ ਧੰਨਵਾਦ ਆ। ਤੇ ਜਿਹੜੇ ਨਹੀਂ ਪਹੁੰਚਦੇ, ਮੇਰਾ ਵੀਰ ਆ ਜਾਓ, ਇਹ ਆਪਣੇ ਲਈ ਬੈਠੇ ਆ। ਵਾਰੀ-ਵਾਰੀ ਮੈਂ ਇਹ ਚੀਜ਼ ਰਿਪੀਟ ਨਹੀਂ ਕਰਨੀ, ਇਸ ਤੋਂ ਬਾਅਦ ਤੱਤੀਆਂ ਗੱਲਾਂ ਸ਼ੁਰੂ ਹੋ ਜਾਣੀਆਂ, ਤੱਤੇ ਸ਼ਬਦ ਸ਼ੁਰੂ ਹੋ ਜਾਣੇ ਆ ਤੇ ਆਪਾਂ ਨੂੰ ਚੰਗੇ ਨਹੀਂ ਲੱਗਣੇ। ਤਾਂ ਮੇਰਾ ਵੀਰ, ਜਿੰਨਾ ਵੱਧ ਤੋਂ ਵੱਧ ਤੁਸੀਂ ਆ ਸਕਦੇ ਆ, ਪਹੁੰਚੋ। ਤੇ ਭਾਜੀ, ਮੈਂ ਅਣਖੀਲਾ ਭਾਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਨਾ, ਤੇ ਦੋ ਸ਼ਬਦ ਇਹਨਾਂ ਤੋਂ ਬੁਲਾਉਣਾ ਵੀ ਚਾਹੁੰਦਾ ਗਾ।
ਸਾਡੀ ਕਮੇਟੀ ਵੱਲੋਂ, ਸਾਰੀ PWP ਜਿਹੜੇ ਆਪਾਂ ਇੱਥੇ ਬੱਚੇ ਬੈਠੇ ਸਾਰਿਆਂ ਵੱਲੋਂ ਬਲਕਾਰ ਅਣਖੀਲਾ ਭਾਈ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ। ਤੇ ਹੁਣ ਮੈਂ ਰਿਕੁਐਸਟ ਕਰੂੰਗਾ, ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਜਿੰਨੇ ਵੀ ਆਪਾਂ ਇਕੱਠੇ ਹੋਏ ਆ, ਸਾਰੇ ਪੰਜਾਬੀ ਵੱਡੇ ਛੋਟੇ ਬੱਚਿਆਂ ਦੀਆਂ ਮੁਸ਼ਕਲਾਂ ਲੈ ਕੇ ਉੱਥੋਂ ਤੱਕ ਜਾ ਕੇ ਆਏ ਹਾਂ। ਹਾਲਾਂਕਿ ਅੱਜ ਸ਼ਾਮ ਨੂੰ ਸ਼ੋਅ ਹੈ ਸਾਡਾ, ਪਰ ਸਾਡੇ ਖੁੰਡਾ ਭਾਜੀ ਨੇ ਜਿੰਨੀ ਵੀ ਟੀਮ ਆ ਸਾਰੀ ਲੈ ਕੇ ਆਏ ਨੇ ਵੀ ਆਪਾਂ ਬੱਚਿਆਂ ਦੇ ਨਾਲ ਖੜਨਾ ਹੈ ਤੇ ਖੜੇ ਆ। ਜਿੰਨੇ ਵੀ ਪੰਜਾਬੀ ਵਸਦੇ ਹੋ ਕੈਨੇਡਾ ਵਿੱਚ, ਪੁਰਾਣੇ ਆਏ ਹੋਏ, ਜਿਨ੍ਹਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਉਹ ਬੱਚਿਆਂ ਦਾ ਸਾਥ ਦਿਓ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਮੁਸ਼ਕਲ ਇਹਨਾਂ ਸਟੂਡੈਂਟਾਂ ਨੂੰ ਆਉਂਦੀ ਹੈ ਤੇ ਹਰ ਪੰਜਾਬੀ ਦਾ ਨਾਲ ਖੜਨ ਦਾ ਹੱਕ ਬਣਦਾ ਹੈ। ਅਸੀਂ ਪੰਜਾਬੀ ਜੋ ਸੋਚ ਲਈਏ ਕਰ ਦਿੰਦੇ ਆ ਤੇ ਆ ਵੀ ਹੋ ਜਾਣਾ ਹੀ ਹੈ, ਪਰ ਜਿਹੜਾ ਆ ਗਿਆ ਉਹਦੇ ਲਈ ਸ਼ਾਬਾਸ਼ ਹੈ, ਜਿਹੜਾ ਨਾ ਆਊ ਬੁੱਝ ਦਿਲ ਖਵਾਊਗਾ। ਸਾਰੇ ਪੰਜਾਬੀ ਜ਼ਰੂਰ ਆਓ, ਇਹਨਾਂ ਬੱਚਿਆਂ ਦੇ ਹੱਕ 'ਚ ਖੜੋ। ਜਿਵੇਂ ਅੱਜ ਸਾਡੇ ਕਲਾਕਾਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਵੀ ਕਲਾਕਾਰ ਭਰਾ ਇੱਥੇ ਸੁਣਦੇ ਨੇ ਜਾਂ ਦੇਖ ਰਹੇ ਹੋ ਨੈਟ ਤੇ, ਜਿਹਨੂੰ ਵੀ ਮੌਕਾ ਮਿਲਦਾ ਜ਼ਰੂਰ ਆਓ ਤੇ ਆ ਕੇ ਹਾ ਦਾ ਨਾਰਾ, ਜੋਸ਼ ਦਾ ਨਾਰਾ ਜ਼ਰੂਰ ਮਾਰੋ। ਬੋਲੇ ਸੋ ਨਿਹਾਲ। ਮੇਰੇ ਨਾਲ ਮੇਰੇ ਛੋਟੇ ਵੀਰ ਭਾਨਾ ਭਗੌੜਾ, ਉਹ ਵੀ ਕੁਝ ਕਹਿਣਗੇ। ਇਹ ਸਾਰਾ ਸਿਹਰਾ ਸਾਡੇ ਖੁੰਡਾ ਵੀਰ ਦੀ ਪੂਰੀ ਟੀਮ ਨੂੰ ਜਾਂਦਾ ਹੈ। ਆ ਲਓ ਭਾਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਲਕਾਰ ਬਾਈ ਜੀ ਨੇ ਦੱਸਿਆ ਵੀ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਸਟੂਡੈਂਟਾਂ ਦਾ। ਜਿੰਨੇ ਵੀ ਸਾਡੇ ਪੰਜਾਬੀ ਭਰਾ ਹੈ, ਉਹਨਾਂ ਦਾ ਹੱਕ ਹੈ ਸਾਥ ਦੇਣ। ਜਿੰਨੇ ਸਾਡੇ ਕਲਾਕਾਰ ਭਰਾ ਉਹ ਵੀ ਸਾਥ ਦੇਣ। ਬਾਕੀ ਭਾਨੇ ਸਿੱਧੂ ਵੱਲੋਂ ਵੀ ਇੱਕ ਮੈਸੇਜ ਆ, ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦਾ ਵੀ ਅਸੀਂ ਜਿੰਨੀ ਕੁ ਜੋਗੇ ਆ ਉੱਥੋਂ ਅਸੀਂ ਹਾਜ਼ਰ ਹਾਂ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਕਲਾਕਾਰਾਂ ਨੂੰ, ਸਾਡੇ ਪੰਜਾਬੀ ਭਾਈਚਾਰੇ ਨੂੰ ਸਾਥ ਦੇਣ ਦਾ ਸਾਡਾ ਫਰਜ਼ ਹੈ।
ਬੜਾ ਵੱਡਾ ਸਿਹਰਾ ਜਾਂਦਾ ਹੈ ਜਿਹੜਾ ਇੰਡੀਆ ਵਿੱਚ ਧਰਨਾ ਸੀਗਾ ਕਿ NRI ਭਰਾਵਾਂ ਨੇ ਉੱਥੇ ਜੈ ਜੈਕਾਰਾਂ ਕਰਵਾਈਆਂ ਹਰ ਚੀਜ਼ ਦੀਆਂ, ਤੇ ਇੱਥੇ ਤਾਂ ਤੁਹਾਡੇ ਘਰ ਵਿੱਚ ਲੋੜ ਹੈ ਤੁਹਾਡੀ, ਇੱਥੇ ਵੀ ਡਟ ਕੇ ਸਾਥ ਦਿਓ ਜਿਵੇਂ ਉੱਥੇ ਤੁਸੀਂ ਸਾਥ ਦਿੱਤਾ ਹੈ। ਇਹ ਸਾਡੀ ਹੱਥ ਜੋੜ ਕੇ ਅਪੀਲ ਆ ਸਾਰੇ ਪੰਜਾਬੀ ਭਰਾਵਾਂ ਨੂੰ।
ਬਿਲਕੁਲ। ਸਤਿ ਸ੍ਰੀ ਅਕਾਲ। ਤੇ ਅਸੀਂ ਧੰਨਵਾਦ ਕਰਦੇ ਹਾਂ ਗੁਰਪ੍ਰੀਤ ਖੁੰਡਾ ਬਾਈ ਤੇ ਉਹਨਾਂ ਦੀ ਸਾਰੀ ਟੀਮ ਦਾ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਲਿਆਂਦਾ। ਤੇ ਅੱਜ ਸਾਡਾ ਸ਼ੋਅ ਹੈ ਜੀ ਸਪਰਿੰਜਾ ਬੈਂਕਟ ਹਾਲ ਦੇ ਵਿੱਚ, ਤੇ ਸਾਰਾ ਕੰਮ ਅਸੀਂ ਛੱਡ ਕੇ ਪਹਿਲਾਂ ਇੱਥੋਂ ਹਾਜ਼ਰੀ ਲਵਾ ਕੇ ਫਿਰ ਅਸੀਂ ਉੱਥੇ ਜਾਣਾ ਜੀ।
ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਆਂ ਵੀ ਜੋ ਵੀ ਤੁਹਾਡੀ ਡਿਮਾਂਡ ਹੈ, ਜੋ ਵੀ ਤੁਹਾਡੀਆਂ ਮੰਗਾਂ, ਉਹ ਪ੍ਰਮਾਤਮਾ ਸੱਚੇ ਪਾਤਸ਼ਾਹ ਛੇਤੀ ਪੂਰੀਆਂ ਕਰੇ, ਜਲਦੀ ਤੋਂ ਜਲਦੀ ਪੂਰੀਆਂ ਕਰੇ, ਕਿਉਂਕਿ ਅਸੀਂ ਇਹਨਾਂ ਮੁਲਕਾਂ 'ਚ ਮਿਹਨਤਾਂ ਕਰਨ ਆਏ ਹਾਂ। ਸੋ ਮਿਹਨਤ ਦਾ ਮੁੱਲ ਵੀ ਪੈਂਦਾ, ਪਰ ਜਦੋਂ ਕਦੇ ਕੋਈ 19 21 ਹੁੰਦੀ ਆ, ਉਦੋਂ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ ਆਪਣੀ ਜਿਹੜੀ ਲੜਾਈ ਆ ਉਹ ਲੜੀਏ। ਸੋ ਧੰਨਵਾਦ ਫਿਰ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੀ PGWP committee ਵੱਲੋਂ ਦੋਨਾਂ ਵੱਡੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਵੀਰ ਇਹਨਾਂ ਨੂੰ ਲੈ ਕੇ ਆਏ, ਵੱਡੇ ਵੀਰ, ਧੰਨਵਾਦ ਉਹਨਾਂ ਸਾਰਿਆਂ ਦਾ। ਅਸੀਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਮੇਟੀ ਵੱਲੋਂ ਕਿ ਤੁਸੀਂ ਇੱਥੇ ਖੜ੍ਹ ਕੇ ਫੋਟੋਜ਼, ਵੀਡੀਓਜ਼ ਸਾਡੇ ਨਾਲ ਕਰਾ ਕੇ ਆਪਣੇ ਜਿਹੜੇ ਤੁਹਾਡੇ ਸੋਸ਼ਲ ਮੀਡੀਆ ਅਕਾਊਂਟ ਆ, ਤੁਸੀਂ ਉਹਨਾਂ ਦੇ ਉੱਤੋਂ ਜਿਹੜੇ ਹੋਰ ਤੁਹਾਡੀ ਇੰਡਸਟਰੀ ਦੇ।